ਆਪਾਂ ਲੋੜ ਨਹੀਂ, ਆਪਾਂ ਲੋੜ ਨਹੀਂ, ਆਪਾਂ ਲੋੜ ਨਹੀਂ। ਕੁੱਟਣ ਦਿਓ, ਕੁੱਟਣ ਦਿਓ, ਕੁੱਟਣ ਦਿਓ, ਕੁੱਟਣ ਦਿਓ। ਆਪਾਂ ਨੂੰ
ਇਹ ਵੇਖੋ, ਵੀਡੀਓ ਬਣਾ, ਵੀਡੀਓ ਬਣਾਏ, ਵੀਡੀਓ ਬਣਾ।
ਸਾਰੇ ਰਲ ਕੇ ਆਪਾਂ ਨੇ ਉਹਨਾਂ ਦਾ ਕਟਾਪਾ
ਟਰਾਂਸਜੈਂਡਰ ਆਪਸ ਵਿੱਚ ਦੋ ਗੁੱਟ ਲੜੇ ਸੀ, ਬੱਸ ਸਟੈਂਡ ਦਾ ਮਾਹੌਲ ਖਰਾਬ ਹੋਇਆ ਸੀ, ਕੀ ਕਾਰਵਾਈ ਕੀਤੀ ਹੈ ਜੀ?
ਅਸੀਂ ਦੋਨਾਂ ਧਿਰਾਂ ਨੂੰ ਥਾਣੇ ਤਲਬ ਕੀਤਾ ਸੀ ਤੇ ਬੱਸ ਸਟੈਂਡ ਦੇ ਜਿਹੜੇ ਉੱਥੇ ਜਿਹਨੇ ਠੇਕੇ ਤੇ ਲਏ ਤੇ ਬੱਸਾਂ ਦੇ ਮੈਨੇਜਰ ਵੀ ਆਏ ਸੀ, ਜਿਨ੍ਹਾਂ ਨੇ ਸਾਨੂੰ ਸਾਰੀ ਗੱਲਬਾਤ ਦੱਸੀ ਵੀ ਇਹ ਬੱਸਾਂ 'ਚ ਪੈਸੇ ਮੰਗਣ ਪਿੱਛੇ ਲੜਦੇ ਆ ਆਪ 'ਚ। ਦੋਵਾਂ ਧਿਰਾਂ ਨੂੰ ਸਮਝਾਇਆ ਇਹ ਵੀ ਤੁਸੀਂ ਇਸ ਤੋਂ ਬਾਅਦ ਬੱਸ ਅੱਡੇ 'ਚ ਜਾ ਕੇ ਮੰਗ ਕਿਸੇ ਤੋਂ ਪੈਸੇ ਨਹੀਂ ਮੰਗਣੇ।